ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਨੂੰ ਗੱਡੀ ਦੀਆਂ ਰਿਲੇ ਲਾਉਣੀ ਦੇ ਬਾਰੇ ਤਾਂ ਦੱਸਦੇ ਹਾਂ ਜੀ। ਵਾਇਰਿੰਗ ਸੈੱਟ ਮਿਲ ਜਾਂਦਾ ਹੁੰਦਾ ਇਹ 550 ਦਾ ਵਾਇਰਿੰਗ ਸੈੱਟ ਹੁੰਦਾ, ਮਿੱਡਾ ਕੰਪਨੀ ਆ ਜੀ, ਤੁਸੀਂ ਦੇਖ ਸਕਦੇ ਹੋ। ਆਹ ਇਹਦਾ ਪ੍ਰਿੰਟ ਆ, ਪ੍ਰਿੰਟ ਲਿਖਾ 660 ਰੁਪਏ, 550 ਰੁਪਏ ਦਾ ਆਪਾਂ ਲਿਆਂਦਾ ਜੀ ਇਹ। ਤੇ ਇਹਨੂੰ ਫਿੱਟ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਜੀ। ਗੱਡੀ 'ਤੇ ਰਿਲੇ ਲਾਉਣ ਦਾ ਮਤਲਬ ਰਿਲੇ ਕਹਿੰਦੇ ਇਹਨੂੰ। ਤੇ ਆਹ ਸੈੱਟ ਆ ਜੀ ਵਾਇਰਿੰਗ ਸੈੱਟ, ਇਹਦੇ ਵਿੱਚ ਹੀ ਹੋਲਡਰ ਹੁੰਦੇ ਆ, ਸਾਰਾ ਕੁਛ ਹੁੰਦਾ ਜੀ, ਅੱਡੋ ਸਿਸਟਮ ਹੁੰਦਾ, ਇਹ ਸਾਰੀ ਵਾਇਰਿੰਗ ਹੁੰਦੀ ਆ, ਇਹਨੂੰ ਵਾਇਰਿੰਗ ਸੈੱਟ ਕਹਿੰਦੇ ਆ। ਤੇ ਇਹਦੇ ਨਾਲ ਗੱਡੀ ਦੀਆਂ ਕਿਹੜੀ ਮਰਜ਼ੀ ਗੱਡੀ ਤੇ ਲਾ ਸਕਦੇ ਹੋ ਤੁਸੀਂ, ਸਵਿਫਟ ਹੋਈ, ਇੰਡੀਕਾ ਹੋਈ, ਡਿਜ਼ਾਇਰ ਹੋਈ, ਵਰਨਾ ਹੋਈ, ਜਿਹੜੀ ਮਰਜ਼ੀ ਗੱਡੀ ਹੋਵੇ ਜੀ, ਅੱਡੋ ਅੱਡੀ ਦੀ ਵਾਇਰਿੰਗ ਬਣੀ ਹੁੰਦੀ ਹੈ ਸਾਰੀ ਸਿਸਟਮ। ਤੇ ਇਸ ਨੂੰ ਦਿਖਾਉਣੇ ਜੀ ਵਾਇਰਿੰਗ ਖੋਲ੍ਹ ਕੇ। ਆਹ ਸੀ ਜੀ ਹੈਡਲਾਈਟਾਂ ਲੱਗਦੀ, ਲਾਈਟਾਂ ਤੇ ਲੱਗ ਜੂ ਰਿਲੇ। ਆਹ ਜਿਹੜੀ ਉਧਰੋਂ ਆਉਂਦੀ ਆ ਹੈਡਲਾਈਟਾਂ 'ਚ ਆਉਂਦੀ ਕਰੰਟ, ਉਹ ਅਰਥ ਮੇਨ। ਤੇ ਆਹ ਆ ਗਈ ਰਿਲੇ ਜੀ, ਠੀਕ ਹੈ ਜੀ। ਇਹਦੇ 'ਚ ਦੋ ਫਿਊਜ਼ ਵੀ ਦਿੱਤੇ ਆ, ਆਹ ਦੇਖ ਸਕਦੇ ਹੋ ਤੁਸੀਂ, ਫਿਊਜ਼ ਹੁੰਦੇ ਦੋ। ਤੇ ਇੱਧਰਲੀ ਸਾਈਡ ਵੀ ਅੱਡੋ ਅੱਡੀ ਡੈਮ ਫੁੱਲ ਦਾ ਫਿਊਜ਼ ਹੁੰਦਾ ਜੀ। ਆਹ 20 ਐਂਪੀਅਰ ਦਾ ਫਿਊਜ਼ ਆ ਇਹਦੇ 'ਚ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਆਹ ਵਾਇਰਿੰਗ ਸੈੱਟ ਆ, ਇਸ ਨੂੰ ਹੁਣ ਫਿੱਟ ਕਰਨ ਦਾ ਤਰੀਕਾ ਦੱਸਦੇ ਜੀ, ਠੀਕ ਹੈ ਜੀ। ਬਈ ਯਾਰ ਰਿਲੇ ਆਪਾਂ ਇੱਥੇ ਸੈੱਟ ਹੁਣ ਕਰਨੀ ਹੈ ਜੀ, ਇਹ ਇੱਥੇ ਫਿੱਟ ਕਰ ਦਿਓ, ਕਿਤੇ ਮਰਜ਼ੀ ਨਟ 'ਚ ਕੱਸ ਦਿਓ ਜਾਂ ਕਰ ਦਿਓ। ਇਹਦਾ ਲਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਜੀ, ਠੀਕ ਹੈ ਜੀ। ਇਹ ਹੈਡਲਾਈਟ ਤੇ ਲੱਗਣਗੀਆਂ ਜੀ। ਆਹ ਦਾ ਹੋ ਗਿਆ ਅਰਥ ਜੀ, ਇੱਧਰ ਦਿਖਾ, ਅਰਥ ਹੋ ਗਿਆ ਜੀ। ਆਹ ਡਿਮ ਪੁਆਇੰਟ ਹੋ ਗਿਆ ਜੀ, ਪੁਆਇੰਟ ਹੁੰਦਾ ਡਿਮ ਲਾਈਟ ਹੈਡਲਾਈਟ ਦਾ। ਆਹ ਹੋ ਗਈ ਫੁੱਲ ਲਾਈਟ, ਠੀਕ ਹੈ ਜੀ। ਅਰਥ ਦੇਣਾ ਹਰ ਇੱਕ ਇਹਨੂੰ ਜ਼ਰੂਰੀ ਹੈ ਜੀ, ਤੁਹਾਨੂੰ ਦੱਸ ਦਈਏ। ਇਧਰ ਨੂੰ ਦਿਖਾ, ਰੋਕ ਲਿਆ ਕਰਨਾ ਉਹਨੂੰ। ਦੇਖ ਸਕਦੇ ਜੀ, ਇਹ ਹੋਲਡਰ ਹੁੰਦਾ ਹੈਡਲਾਈਟ ਵਾਲਾ, ਇਹਨੂੰ ਕੱਢ ਲਓ ਜੀ ਬਾਹਰ। ਆਪਾਂ ਹੋਲਡਰ ਕੱਢ ਲਿਆ ਜੀ। ਇਹ ਹੋਲਡਰ ਜਿਹੜੇ ਆ ਪਿੰਨ, ਤਿੰਨ ਪਿੰਨ ਵਾਲਾ ਹੁੰਦਾ ਜੀ ਇਹਦੇ 'ਚ। ਤੇ ਅਰਥ ਮੇਨ ਸਾਰਾ ਕੁਛ ਹੈਡਲਾਈਟ ਵਾਲੇ 'ਚ ਹੀ ਆ ਜਾਣਾ ਜੀ। ਇਹਨੂੰ ਦਿਖਾ ਰਿਹਾ ਜੀ ਤੁਹਾਨੂੰ, ਇਹਦੇ 'ਚ ਪੈ ਜਾਣਾ ਜੀ। ਇਹ ਆ ਪੈ ਗਿਆ ਜੀ, ਇੱਕ ਮਿੰਟ, ਐਂ ਪਾ ਦੇਣਾ ਜੀ। ਹਾਂ, ਤੇ ਧਿਆਨ ਨਾਲ ਦੇਖੋ ਜੀ, ਹੈਗਾ ਜੀ ਜਿਹੜਾ ਦੂਜਾ ਗ੍ਰਿਪ ਪੁਆਇੰਟ ਹੁੰਦਾ ਇਹ ਹੋਲਡਰ, ਤੇ ਇਹ ਹੈਡਲਾਈਟ 'ਚ ਟਿਊਬ 'ਚ ਪੈ ਜਾਣਾ ਜੀ।
ਆਹ ਦੇਖੋ ਜੀ, ਹੈਡਲਾਈਟ ਦੇ ਨਾ ਜਿਹੜਾ ਮਸਾਲਾ ਜਾਂਦਾ ਸਾਰਾ ਹੀ ਭਰਿਆ ਹੋਇਆ ਜੀ। ਜੀ ਆਹ ਇੱਧਰਲੀ ਸਾਈਡ, ਦੂਜੀ ਸਾਈਡ ਆ ਗਈ ਵਾਇਰਿੰਗ, ਉਧਰ ਦੇਖ ਹੈਗਾ ਉਹ। ਇੱਧਰਲੀ ਸਾਈਡ ਐਂ ਲੈ ਕੇ ਟਾਈਆਂ ਨਾਲ ਆਪਾਂ ਬੰਨ੍ਹ ਲਾਂਗੇ, ਬਾਅਦ 'ਚ ਤੁਹਾਨੂੰ ਦਿਖਾ ਦਾਂਗੇ। ਤੇ ਇਹਦੇ 'ਚ ਲਿਆ ਕੇ ਐਂ ਇਦਾਂ ਦੀ ਕਰਕੇ ਜੀ, ਇੱਧਰ ਨੂੰ ਦਿਖਾਓ, ਆਪਣਾ ਹੋਲਡਰ ਹੁੰਦਾ, ਇਹ ਕੱਢ ਦਿਓ ਜੀ। ਠੀਕ ਹੈ ਜੀ, ਆਹ ਕੱਢ ਲਿਆ ਪਹਿਲਾਂ ਵਾਲਾ, ਇਹ ਕੱਢ ਕੇ ਇੱਥੇ ਰੱਖ ਦਿਓ। ਠੀਕ ਹੈ ਜੀ, ਇਹ ਹੋਲਡਰ ਆਪਣਾ ਜਿਹੜਾ ਰਿਲੇ ਵਾਲਾ ਉਹ ਆ ਇੱਧਰ ਲੱਗ ਜਾਣਾ ਜੀ। ਇਹਦੇ ਨਾਲ ਲਾਈਟਾਂ ਦੀ ਚੰਨ ਦੁੱਗਣੀ ਫਰਕ ਪੈ ਜਾਂਦਾ ਜੀ। ਆਹ ਜਿਹੜੀ ਤਾਰਾਂ ਆਈਆਂ ਸੀ, ਇਹ ਇੱਧਰਲੀ ਲਾਈਟ 'ਚ ਪਤਾ ਜੀ, ਰਾਈਟ ਸਾਈਡ 'ਚ। ਠੀਕ ਹੈ ਜੀ, ਲੈਫਟ ਸਾਈਡ ਉਧਰ ਰਿਲੇ ਧਰਨੀ ਆਪਾਂ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਜੀ। ਤੇ ਇੱਧਰ ਅਰਥ ਜੀ ਆਪਾਂ, ਆਹ ਦੇਖੋ ਜੀ ਧਿਆਨ ਨਾਲ, 10 ਨੰਬਰ ਨਾਟ 'ਚ ਲੱਗ ਜਾਣਾ। ਦੇਖੋ ਜੀ ਇਹਦਾ ਅਰਥ, ਆਹ ਅਰਥ ਇਹਦੇ 'ਚ ਦੇ ਜੀ। ਠੀਕ ਹੈ ਜੀ, ਇਹਨੂੰ ਕਰ ਦਿਓ ਟਾਈਟ। ਆਪਣੀ ਰਾਈਟ ਸਾਈਡ ਹੋ ਗਈ ਕੰਪਲੀਟ ਜੀ। ਰਿਲੇ ਆਪਣੀ ਆਹ ਆ ਗਈ, ਆਹ ਫਿਊਜ਼ ਆ ਗਈ ਮਿੱਡਾ ਕੰਪਨੀ ਦੀ, ਤੁਸੀਂ ਦੇਖ ਕਰ ਸਕਦੇ ਹੋ ਜੀ ਚੰਗੀ ਤਰ੍ਹਾਂ। ਠੀਕ ਹੈ ਜੀ, ਇਹਨਾਂ ਤਾਰਾਂ ਚੋਂ ਜੀ ਇੱਕ ਤਾਰ ਆਹ ਮੇਨ ਵਾਲੀ ਤਾਰ ਤੇ ਲੱਗੂ ਜੀ, ਪਲੱਸ ਵਾਲੀ ਤਾਰ ਤੇ ਲੱਗੂ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਪਲੱਸ ਵਾਲੀ ਤਾਰ ਇਹਦੇ 'ਚ ਆਪਾਂ ਇਹਨੂੰ ਅਟੈਚ ਕਰ ਦਿੰਦੇ ਜੀ। ਵੀਰ ਜੀ ਸੌਖਾ ਹੀ ਤਰੀਕਾ ਜੀ ਲਾਉਣ ਦਾ ਇਹ। ਤੇ ਆਹ ਦੇਖੋ ਜੀ, ਵਿੱਚ ਪਾ ਦਿਓ ਇਹਨੂੰ ਤਾਰ, ਇਹ ਮੇਨ ਕਰੰਟ ਹੋ ਗਿਆ ਜੀ, ਇਹਨੂੰ ਟਾਈਟ ਕਰ ਦਿਓ। ਠੀਕ ਹੈ ਜੀ, ਇਹ ਆ ਗਈ ਰਿਲੇ ਤੇ ਇਹ ਆ ਗਿਆ ਜੀ। ਤੇ ਅਰਥ ਜਿਹੜਾ ਜੀ, ਇਹ ਤੁਸੀਂ ਕਿਹੜੀ ਮਰਜ਼ੀ ਨਟ ਦੇ ਦਿਓ, ਇਹਦੇ ਦੇ ਦਿਓ, ਇੱਧਰ ਇਹਦੇ ਦੇ ਦਿਓ। ਆਹ ਦੇਖੋ ਜੀ, ਇਹ ਵੀ ਦੇ ਦੇਣਾ ਜੀ ਇੱਕ ਨਟ ਤੁਹਾਡੇ ਸਾਹਮਣੇ। ਆਹ ਹੋਲਡਰ ਉਹੀ ਆ ਗਿਆ ਜੀ, ਦੂਜੀ ਸਾਈਡ ਵਾਲਾ, ਰਾਈਟ ਸਾਈਡ ਪਾਉਣਾ। ਇਹ ਅਰਥ ਆਪਾਂ ਇੱਧਰ ਦੇਤਾ ਜੀ, ਇਹਨੂੰ ਕਰ ਦਿਓ ਜੀ ਟਾਈਟ। ਲੈਫਟ ਸਾਈਡ ਵਾਲਾ ਜੀ ਅਰਥ ਹੋ ਗਿਆ ਜੀ। ਇਹ ਲਾਉਣ ਦਾ ਵੀਰ ਜੀ ਬਹੁਤ ਹੀ ਸੌਖਾ ਤਰੀਕਾ ਜੀ, ਆਪ ਹੀ ਲਾ ਸਕਦੇ, ਵਾਇਰਿੰਗ ਬਣੀ ਬਣਾਈ ਹੁੰਦੀ ਹੈ ਸੈੱਟ। ਇਹ ਤੁਹਾਨੂੰ ਪਹਿਲਾਂ ਹੀ ਦਿਖਾਇਆ ਜੀ, ਆਹ ਹੋਲਡਰ ਆਪਾਂ ਇਹਦੇ 'ਚ ਪਤਾ ਜੀ, ਹੈਡਲਾਈਟ ਜਿਹੜੀ ਆਉਂਦੀ ਹੈ। ਠੀਕ ਹੈ ਜੀ, ਤੇ ਆਹ ਟਿਊਬ ਥੋੜ੍ਹੀ ਜਿਹੀ ਟੁੱਟੀ ਵੀ, ਆਪਾਂ ਨਵੀਂ ਪਾਵਾਂਗੇ, ਆਪਣੇ ਕੋਲ ਹੈ ਨਹੀਂ ਇੱਥੇ, ਤੇ ਸ਼ਹਿਰ ਤੋਂ ਲਿਆਵਾਂਗੇ। ਤੁਹਾਨੂੰ ਚਲਾ ਕੇ ਦਿਖਾ ਦਿੰਦੇ ਚੈੱਕ ਕਰਕੇ। ਇੱਦਾਂ ਦਾ ਪੈ ਜਾਣਾ ਜੀ।
ਵੀਰ ਜੀ, ਇੱਕ ਗੱਲ ਹੋਰ ਧਿਆਨ ਨਾਲ ਦੇਖੋ ਜੀ, ਇਧਰਲੀ ਸਾਈਡ ਜਿਹੜਾ ਖੱਬੇ ਸਾਈਡ ਹੁੰਦੀ ਆ, ਕੋਈ ਵੀ ਲਾਈਟ ਹੋਊ ਖੱਬੇ ਸਾਈਡ ਦੀ ਹੋਊ, ਮੋਟਰਸਾਈਕਲ, ਗੱਡੀ ਆ, ਉਹ ਕਨੈਕਟਰ ਸਾਈਡ ਦੀ ਅਰਥ ਹੁੰਦੀ ਆ। ਆਹ ਡਿਮ ਵਾਲਾ ਪੁਆਇੰਟ ਹੁੰਦਾ ਜੀ, ਚੱਲ ਵਾਲਾ, ਤੇ ਆਹ ਹੁੰਦਾ ਜੀ ਫੁੱਲ ਵਾਲਾ, ਠੀਕ ਹੈ ਜੀ। ਆਹ ਡਿਮ ਵਾਲਾ, ਆਹ ਡਿਮ ਵਾਲਾ ਜੀ, ਆਹ ਫੁੱਲ ਵਾਲਾ, ਆਹ ਅਰਥ ਹੋ ਗਿਆ ਜੀ। ਆਹ ਲਾਈਟ ਇੱਦਾਂ ਹੀ ਆਪਾਂ ਤੁਹਾਨੂੰ ਚਲਾ ਕੇ ਚੈੱਕ ਕਰਾ ਕੇ ਦਿਖਾਉਂਦੇ ਜੀ। ਵੈਸੇ ਟਿਊਬ ਨਵੀਂ ਪਊਗੀ ਜੀ, ਤੇ ਤੁਸੀਂ ਚੈੱਕ ਕਰਕੇ ਦਿਖਾਉਂਦੇ ਜੀ ਮੋਟਰ। ਵੀਰ ਜੀ, ਇਹ ਆਪਾਂ ਰਿਲੇ ਸਾਰਾ ਕੁਝ ਫਿੱਟ ਕਰਤਾ, ਟਾਈਆਂ ਨਾਲ ਇਹਨੂੰ ਫਿਟਿੰਗ ਕਰ ਦੇਣਾ ਜੀ। ਆਪਣੀ ਹੋ ਗਿਆ ਸਿਸਟਮ ਫਿੱਟ ਜੀ ਸਾਰਾ ਕੁਛ। ਇਹ ਟਿਊਬ ਖਰਾਬ ਹੈ, ਇਹ ਦੁਬਾਰਾ ਚੇਂਜ ਕਰਨੀ ਪਊ। ਤੁਹਾਨੂੰ ਉਧਰਲੀ ਲਾਈਟ ਚਲਾ ਕੇ ਦਿਖਾਉਂਦੇ ਜੀ। ਚੈੱਕ ਕਰੋ ਜੀ, ਲਾਈਟ ਚੱਲਦੀ ਆ। ਆਹ ਚੱਲ ਪਈਆਂ ਆਪਣੀ ਲਾਈਟਾਂ ਜੀ। ਡਿਮ ਫੁੱਲ ਮਾਰਦੇ ਆ। ਥੋੜ੍ਹਾ ਡੰਡੀ 'ਚ ਨੁਕਸ ਹੈ, ਚਾਰੇ ਪੁਆਇੰਟ ਇਕੱਠੇ ਹੁੰਦੇ ਆ ਇਹਦੇ, ਤਾਂ ਕਰਕੇ ਥੋੜ੍ਹਾ ਫਾਲਟ ਆ। ਬਾਈ ਜੀ, ਇੰਨਾ ਹੀ ਤਰੀਕਾ ਸੀ ਇਹਨੂੰ ਫਿੱਟ ਕਰਨ ਦਾ। ਬਾਈ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੂੰ ਵੀਰ ਨੂੰ ਨਹੀਂ ਪਤਾ ਤਾਂ ਆਪਣਾ ਨੰਬਰ YouTube ਤੇ ਆਪਣਾ ਚੈਨਲ ਤੇ ਪਾਇਆ ਵਾ ਜੀ, ਜੇ ਪੁੱਛਣਾ ਪੁੱਛ ਸਕਦੇ ਵੀਰ। ਤੇ ਜੇ ਕਿਸੇ ਨੂੰ ਨਹੀਂ ਵੀ ਪਤਾ ਤਾਂ ਮੈਸੇਜ ਕਰ ਦਿਓ। ਜੇ ਕੋਈ ਸੁਝਾਅ ਚਾਹੀਦਾ ਤਾਂ ਅਸੀਂ ਕਈ ਵਾਰ ਬਿਜੀ ਹੁੰਦੇ ਹਾਂ, WhatsApp ਤੇ ਡਾਇਰੈਕਟ ਭੇਜ ਦਿਓ ਨੰਬਰ, ਅਸੀਂ ਬੈਕ ਕਾਲ ਕਰ ਲਾਂਗੇ ਤੇ ਹੱਲ ਤੁਹਾਡਾ ਜ਼ਰੂਰ ਕਰ ਦਾਂਗੇ। ਬਾਕੀ ਸੌਖੀ ਤਰੀਕਾ ਜੀ ਰਿਲੇ ਫਿੱਟ ਕਰਨ ਦਾ, ਲਾਈਟਾਂ ਦੀ ਰੋਸ਼ਨੀ ਵੱਧ ਜਾਂਦੀ ਆ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।